ਜੇ ਪਾਣੀ ਦੇ ਦਿੰਦੇ ਹਰਿਆਣੇ ਨੂੰ ਤਾਂ ਹੜ੍ਹ ਨਹੀਂ ਆਉਣੇ ਸੀਗੇ। ਪਾਣੀ ਪੰਜਾਬ ਦਾ ਇਹ ਕਿਉਂ ਦਈਏ ਕਿਸੇ ਨੂੰ ਅਸੀਂ ਜੀ? ਕਿ ਹੁਣ ਭਗਵੰਤ ਮਾਨ ਤੁਹਾਡੇ ਸਾਹਮਣੇ ਡਾਂਗ ਵਾਂਗ ਖੜ ਗਿਆ। ਇਹਨਾਂ ਵਾਸਤੇ ਬੜੀ ਵੱਡੀ ਗਲੇ ਦੀ ਹੱਡੀ ਬਣਾਇਆ ਭਗਵੰਤ ਮਾਨ। ਜੇ ਡੈਮ ਨਾ ਹੁੰਦੇ ਤਾਂ ਹੜ੍ਹ ਬਹੁਤ ਆਉਣੇ ਸੀ, ਪਰ ਕਈ ਮਾਹਰ ਤਾਂ ਇਹ ਕਹਿੰਦੇ ਡੈਮਾਂ ਕਰਕੇ ਹੜ੍ਹ ਆ ਰਹੇ ਨੇ।
ਪੰਜਾਬ ਦੇ ਵਿੱਚ ਹੜ੍ਹਾਂ ਨੇ ਭਾਰੀ ਨੁਕਸਾਨ ਕੀਤਾ ਹੈ। ਕਈ ਪਿੰਡ ਪਾਣੀ ਦੀ ਮਾਰ ਹੇਠ ਆਏ ਹੋਏ ਨੇ ਤੇ ਲੋਕ ਰਾਹਤ ਦਾ ਇੰਤਜ਼ਾਰ ਕਰ ਰਹੇ ਨੇ। ਦੂਜੇ ਪਾਸੇ ਮੁਆਵਜ਼ੇ ਦੀ ਮੰਗ ਉੱਠੀ ਹੋਈ ਹੈ ਤੇ ਵੱਖ-ਵੱਖ ਲੀਡਰਾਂ ਵੱਲੋਂ ਚਿੱਠੀਆਂ ਕੇਂਦਰ ਸਰਕਾਰ ਨੂੰ ਪਾਈਆਂ ਜਾ ਰਹੀਆਂ ਨੇ ਕਿ ਪੰਜਾਬ ਨੂੰ ਰਾਹਤ ਪੈਕੇਜ ਦਿੱਤਾ ਜਾਵੇ। ਤੇ ਇਸੇ ਦੇ ਚੱਲਦਿਆਂ ਚਰਚਾਵਾਂ ਇਹ ਵੀ ਨੇ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਸਕਦੇ ਨੇ, ਪਰ ਇਸ ਤੋਂ ਪਹਿਲਾਂ ਦੌਰਾ ਕਰਕੇ ਗਏ ਨੇ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ। ਉਹਨਾਂ ਦੇ ਦੌਰੇ ਤੋਂ ਵੀ ਕਈ ਤਰ੍ਹਾਂ ਦੀਆਂ ਸੰਭਾਵਨਾਵਾਂ ਬਣੀਆਂ ਹੋਈਆਂ ਨੇ ਕਿ ਹੁਣ ਆਪਣੇ ਅੱਖੀਂ ਦੇਖ ਕੇ ਗਏ ਨੇ ਕਿ ਕਿੰਨਾ ਨੁਕਸਾਨ ਹੋਇਆ, ਖਾਸ ਕਰ ਖੇਤੀ ਸੈਕਟਰ ਦਾ, ਤਾਂ ਉਹ ਕੋਈ ਨਾ ਕੋਈ ਮੁਆਵਜ਼ਾ ਜਾਂ ਰਾਸ਼ੀ ਜਾਰੀ ਕਰ ਸਕਦੇ ਨੇ। ਪਰ ਇਸੇ ਦੇ ਚੱਲਦਿਆਂ ਉਹ ਜਾਂਦੇ ਜਾਂਦੇ ਜਿਹੜਾ ਆਪਣਾ ਇੱਕ ਬਿਆਨ ਵੀ ਕਰਕੇ ਗਏ, ਉਸ ਬਿਆਨ ਨੇ ਕਾਫੀ ਚਰਚਾ ਛੇੜੀ ਹੈ, ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਹੜ੍ਹਾਂ ਦਾ ਜਿਹੜਾ ਕਾਰਨ ਹੈ ਉਹ ਮਾਈਨਿੰਗ ਹੈ, ਮਾਈਨਿੰਗ ਹੋ ਰਹੀ ਹੈ, ਮਾਈਨਿੰਗ ਕਾਰਨ ਇਹ ਹੜ੍ਹ ਆਏ ਨੇ। ਤੇ ਹੋਰ ਵੀ ਉਹਨਾਂ ਨੇ ਕਈ ਤਰ੍ਹਾਂ ਦੇ ਇਲਜ਼ਾਮ ਵਗੈਰਾ ਵੀ ਲਾਏ ਨੇ। ਗੁਰਨਾਮ ਸਿੰਘ ਅਕੀਦਾ ਹੋਰੀ ਸਾਡੇ ਨਾਲ ਨੇ ਤੇ ਜਾਣਦੇ ਹਾਂ ਕਿ ਅਸਲ ਦੇ ਵਿੱਚ ਕੀ ਕੀ ਕਿਹਾ ਹੈ ਸ਼ਿਵਰਾਜ ਸਿੰਘ ਚੌਹਾਨ ਨੇ ਤੇ ਉਸ ਤੋਂ ਬਾਅਦ ਦੇ ਵਿੱਚ ਕੀ ਸੰਭਾਵਨਾਵਾਂ ਬਣੀਆਂ ਹੋਈਆਂ ਨੇ।
ਆ ਤੁਸੀਂ ਪੰਜਾਬ ਦੇ ਉੱਪਰ ਤਾਨਾ ਮਾਰ ਕੇ ਕਲੰਕ ਲਾਏ ਗਏ ਹੋ ਪੰਜਾਬ ਨੂੰ, ਤੁਸੀਂ ਜਿਹੜਾ ਕਹੇ ਗਏ ਹੋ ਜੀ ਮਾਈਨਿੰਗ ਕਰਕੇ ਹੜ੍ਹ ਆਏ ਨੇ। ਆ ਦੂਜਾ ਇੱਕ ਹੋਰ ਬੰਦਾ ਲੈ ਲਓ ਤੁਸੀਂ ਨਾਲ, ਆ ਹੈਗਾ ਨਾ ਜੀ ਆਪਣਾ ਤ੍ਰਿਪਾਠੀ, ਬੀਬੀਐਮਬੀ ਦਾ ਚੇਅਰਮੈਨ ਆ ਤ੍ਰਿਪਾਠੀ।
ਹੂੰ
ਉਹ ਕਹਿੰਦਾ ਵੀ ਜਿਹੜਾ ਇਹ ਪਾਣੀ ਨਾ ਜੇ ਹਰਿਆਣੇ ਨੂੰ ਦੇ ਦਿੱਤਾ ਜਾਂਦਾ ਪਹਿਲਾਂ, ਜਦੋਂ ਪਾਣੀ ਮੰਗ ਰਹੇ ਸੀਗੇ, ਪਾਣੀ ਰੋਕਿਆ ਇਹਨਾਂ ਨੇ ਪੰਜਾਬ ਸਰਕਾਰ ਨੇ, ਜੇ ਪਾਣੀ ਦੇ ਦਿੰਦੇ ਹਰਿਆਣੇ ਨੂੰ ਤਾਂ ਹੜ੍ਹ ਨਹੀਂ ਆਉਣੇ ਸੀਗੇ।
ਹੂੰ
ਪੰਜ ਛੇ ਫੁੱਟ ਕਹਿੰਦਾ ਪਾਣੀ ਦੀ ਜਗ੍ਹਾ ਬਣ ਜਾਣੀ ਸੀ, ਹੜ੍ਹ ਨਹੀਂ ਆਉਣੇ ਸੀ। ਮਤਲਬ ਪੰਜਾਬ, ਤੁਸੀਂ ਪੰਜਾਬ ਦੇ ਵਿਰੁੱਧ ਭੁਗਤ ਰਹੇ ਹੋ, ਤੁਸੀਂ ਇੱਕ ਤਰ੍ਹਾਂ ਦੇ ਹਰਿਆਣੇ ਦੀ ਵਕਾਲਤ ਕਰ ਰਹੇ ਹੋ, ਤੁਸੀਂ ਕੇਂਦਰ ਸਰਕਾਰ ਦੀ ਪੰਜਾਬ ਦੀ ਸੱਠ ਪਰਸੈਂਟ ਖਾਂਦੇ ਹੋ, ਤੁਸੀਂ ਉਹਦੀ ਗੱਲ ਨਹੀਂ ਕਰਦੇ। ਤੁਸੀਂ ਕਹਿੰਦੇ ਹੋ ਜੀ ਦੇ ਉਹ ਪਾਣੀ ਪੰਜਾਬ ਦਾ ਇਹ ਕਿਉਂ ਦਈਏ ਕਿਸੇ ਨੂੰ ਅਸੀਂ ਜੀ? ਸਾਡਾ ਜੇ ਪਾਣੀ ਤੁਹਾਡਾ ਹਿੱਸਾ ਤੁਹਾਨੂੰ ਮਿਲ ਰਿਹਾ, ਤੁਹਾਡਾ ਹਿੱਸਾ ਤੁਹਾਨੂੰ ਦੇ ਰਹੇ ਨੇ ਉਹ। ਹੁਣ ਹੁਣ ਕਿਉਂ ਨਹੀਂ ਪਾਣੀ ਲੈਂਦੇ ਹੋ? ਜਦੋਂ ਪਾਣੀ ਪੰਜਾਬ ਡੁੱਬ ਰਿਹਾ, ਹੁਣ ਤਾਂ ਕਹਿੰਦੇ ਅਸੀਂ ਸਾਨੂੰ ਪਾਣੀ ਦੀ ਲੋੜ ਨਹੀਂ ਜੀ, ਬਾਅਦ 'ਚ ਦੇ ਦਿਓ। ਤ੍ਰਿਪਾਠੀ ਕਹਿੰਦਾ ਵੀ ਜੇ ਦੇ ਦਿੰਦੇ ਪਾਣੀ ਠੀਕ ਸੀਗਾ। ਦੂਜੀ ਗੱਲ ਆ, ਕਹਿੰਦਾ ਸੀ I S F ਦਾ ਫੈਸਲਾ ਤਾਂ ਦੋ ਹਜ਼ਾਰ ਇੱਕੀ 'ਚ ਕਰ ਲਿਆ ਗਿਆ ਸੀਗਾ ਉੱਥੇ ਲਾਉਣ ਦਾ, ਲਾਈ ਤਾਂ ਪਹਿਲਾਂ ਕਿਉਂ ਨਹੀਂ ਲਾਈ ਫਿਰ ਤੁਸੀਂ ਉਹ? ਹੁਣ ਕਿਉਂ ਲਾਈ? ਕਿਉਂਕਿ ਹੁਣ ਭਗਵੰਤ ਮਾਨ ਤੁਹਾਡੇ ਸਾਹਮਣੇ ਡਾਂਗ ਵਾਂਗ ਖੜ ਗਿਆ, ਮਾਫ ਕਰਨਾ। ਭਗਵੰਤ ਮਾਨ ਨੂੰ ਤੁਸੀਂ ਨਾ ਕਿ ਕੋਈ ਕੋਈ ਕਹਿੰਦਾ ਚੁਟਕਲੇਬਾਜ਼ ਕਹਿੰਦਾ ਧਰਮਿੰਦਰ ਜੀ, ਕੋਈ ਭਗਵੰਤ ਮਾਨ ਨੂੰ ਚੁਟਕਲੇਬਾਜ਼ ਕਹਿੰਦਾ, ਕੋਈ ਭਗਵੰਤ ਮਾਨ ਨੂੰ ਕੁਝ ਕਹਿੰਦਾ, ਕੋਈ ਭਗਵੰਤ ਮਾਨ ਨੂੰ ਕੁਝ ਕਹਿੰਦਾ, ਗੱਲ ਵੱਖਰੀ ਆ।
ਹੂੰ ਹੂੰ
ਪਰ ਜਿਹੜਾ ਪਾਣੀਆਂ ਦੇ ਮੁੱਦੇ ਤੇ ਜੋ ਭਗਵੰਤ ਮਾਨ ਨੇ ਸਟੈਂਡ ਲਿਆ ਬਾਈ ਜੀ, ਕਮਾਲ ਦੀ ਗੱਲ ਆ।
ਪਾਣੀ ਜਾਣ ਦੇ ਜਾ ਕੇ ਉੱਥੇ ਬਹਿ ਗਿਆ ਜਾ ਕੇ ਬੀਬੀਐਮਬੀ ਦੇ ਵਿੱਚ, ਪਾਣੀ ਛੱਡਣੇ ਦਾ, ਪਾਣੀ ਛੱਡਤਾ ਨਹੀਂ ਛੱਡਣੇ ਦੇ, ਰੋਕੋ ਉਹਨੂੰ ਪਾਣੀ ਨੂੰ। ਇਹ ਭਗਵੰਤ ਮਾਨ ਦੀ ਦੇਣ ਆ। ਇਹਨਾਂ ਵਾਸਤੇ ਬੜੀ ਵੱਡੀ ਗਲੇ ਦੀ ਹੱਡੀ ਬਣਾਇਆ ਭਗਵੰਤ ਮਾਨ ਕੇਂਦਰ ਸਰਕਾਰ ਵਾਸਤੇ, ਖਾਸ ਕਰਕੇ ਪਾਣੀ ਦੇ ਮੁੱਦੇ ਦੇ ਉੱਪਰ, ਜਿਹਨੂੰ ਤੁਸੀਂ ਚੁਟਕਲੇਬਾਜ਼ ਕਹਿੰਦੇ ਹੋ, ਜਿਹਨੂੰ ਕੋਈ ਕੁਛ ਕਹਿੰਦਾ ਕੁਛ ਕਹਿੰਦਾ। ਬਾਈ ਜੀ, ਉਸ ਬੰਦੇ ਨੇ ਨਾਲ ਖੜ ਗਿਆ ਜਾ ਕੇ, ਬੇਸ਼ੱਕ ਉਹਦੇ ਵਿੱਚ ਗਲਤੀਆਂ ਹੋਣਗੀਆਂ। ਗਲਤੀਆਂ ਕਿਉਂ ਹੋਣਗੀਆਂ? ਕਿਉਂਕਿ ਬੰਦੇ ਕੋਲੇ ਪਾਵਰ ਹੀ ਨਹੀਂ ਹੈ।
ਹੂੰ
ਪਾਵਰ ਕੋਈ ਹੋਰ ਲਈ ਬੈਠਾ, ਕੀ ਕਰੇ ਬੰਦਾ ਉਹ? ਤੁਸੀਂ ਸਮਝਦੇ ਹੋ ਬੰਦੇ ਦੇ ਬੰਦੇ ਪਾਵਰਲੈਸ ਬੰਦਾ ਕੀ ਕਰ ਸਕਦਾ ਜੀ? ਇੱਕ ਬੰਦੇ ਨੂੰ ਇੰਨਾ ਵੀ ਬਦਨਾਮ ਨਹੀਂ ਕਰੀਦਾ ਹੁੰਦਾ, ਇੰਨਾ ਵੀ ਨਹੀਂ। ਤੁਸੀਂ ਠੀਕ ਆ, ਤੁਹਾਡੀ ਸਿਆਸਤ ਚਮਕਦੀ ਹੈ, ਠੀਕ ਆ, ਨੂੰ ਚਮਕਾਈ ਜਾਓ, ਪਰ ਤੁਸੀਂ ਸੱਚ ਨੂੰ ਵੀ ਤੱਥ ਨੂੰ ਵੀ ਜਾਣੋ ਯਾਰ।
ਹੂੰ
ਕੋਈ ਮੈਂ ਭਗਵੰਤ ਮਾਨ ਦਾ ਕੋਈ ਖੈਰ ਖਵਾਹ ਨਹੀਂ ਹੈਗਾ, ਮੈਂ ਉਹਦਾ ਵੀ ਆਲੋਚਕ ਹਾਂ ਵੱਡਾ ਜਦੋਂ ਉਹ ਗਲਤੀਆਂ ਕਰਦਾ। ਪਰ ਬਾਈ ਜੀ, ਤੁਸੀਂ ਇਹ ਇੱਕ ਬੜਾ ਆਪਣੇ ਆਪ 'ਚ ਬੜਾ ਆਪਣੇ ਆਪ 'ਚ ਬੀਬੀਐਮਬੀ ਹੁਣ ਚੇਅਰਮੈਨ ਵਰਗੇ, ਤ੍ਰਿਪਾਠੀ ਵਰਗੇ ਬੰਦੇ ਬੋਲਦੇ ਆ, ਹੁਣ ਕਹਿੰਦੇ ਕਦੇ ਸੀਆਈਐਸਐਫ ਦੀ ਗੱਲ ਕਰਦੇ ਆ। ਦੂਜੀ ਗੱਲ ਕਹਿੰਦਾ ਜੇ ਡੈਮ ਨਾ ਹੁੰਦੇ ਤਾਂ ਹੜ੍ਹ ਬਹੁਤ ਆਉਣੇ ਸੀ, ਪਰ ਕਈ ਮਾਹਰ ਤਾਂ ਇਹ ਕਹਿੰਦੇ ਡੈਮਾਂ ਕਰਕੇ ਹੜ੍ਹ ਆ ਰਹੇ ਨੇ। ਤ੍ਰਿਪਾਠੀ ਸਾਹਿਬ, ਡੈਮਾਂ ਕਰਕੇ ਹੀ ਹੜ੍ਹ ਆ ਰਹੇ ਨੇ, ਇਹ ਵੀ ਗੱਲ ਕਹਿੰਦੇ ਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।